ਧੌਲ ਧਰਮ ਦਇਆ ਕਾ ਪੂਤ, ਸੰਤੋਖ ਥਾਪ ਰਖਿਆ ਜਿਨ ਸੋ। ਉਂਝ ਤੇ ਬੇਸ਼ੁਮਾਰ ਗੁਣ ਨੇ, ਲੇਕਿਨ ਦੋ ਗੁਣ ਮਹਾਨ ਨੇ। ਦਇਆ ਕਰਕੇ ਸੰਤ ਸੰਸਾਰ ਨਾਲ ਜੁੜਿਆ ਰਹਿੰਦਾ ਹੈ, ਕਿਉਂਕਿ ਸੇਵਾ ਸੰਸਾਰ ਦੀ ਕਰਨੀ ਹੈ। ਵਿੱਚ ਦੁਨੀਆ ਸੇਵ ਕਮਾਈਏ, ਤਾਂ ਦਰਗਹਿ ਬੈਸਣ ਪਾਈਏ। ਸੰਤੋਖ ਕਰਕੇ ਸੰਤ ਨਿਰੰਕਾਰ ਨਾਲ ਜੁੜਿਆ ਰਹਿੰਦਾ ਹੈ। ਅਗਰ ਦਇਆ ਨਹੀਂ ਤਾਂ ਉਹ ਮਨੁੱਖ ਸੇਵਾ ਨਹੀਂ ਕਰ ਸਕਦਾ, ਅਗਰ ਸੰਤੋਖ ਨਹੀਂ ਤੇ ਉਹ ਸਿਮਰਨ ਨਹੀਂ ਕਰ ਸਕਦਾ। ਸੰਤੁਸ਼ਟ ਮਨੁੱਖ ਦੇ ਅੰਦਰੋਂ ਹੀ ਸਿਮਰਨ ਨਿਕਲਦਾ, ਦੂਸਰਾ ਨਹੀਂ ਕਰ ਸਕਦਾ। ਸੰਤੁਸ਼ਟ ਮਨੁੱਖ ਹੀ ਪ੍ਰਭੂ ਦਾ ਨਾਮ ਜਪ ਸਕਦਾ, ਦੂਜਾ ਨਹੀਂ ਜਪ ਸਕਦਾ। ਇਹ ਵੀ ਮਹਿਸੂਸ ਕਰਦੇ ਹਾਂ। ਔਰ ਦਿਆਲੂ ਮਨੁੱਖ ਨੇ ਹੀ ਸੇਵਾ ਕਰਨੀ ਹੈ, ਕਠੋਰ ਸੇਵਾ ਨਹੀਂ। ਧੌਲ।